ਭਾਵੇਂ ਜੋ ਮਰਜ਼ੀ ਆ, ਰੌਣਕ ਤਾਂ ਸਾਲੀ ਇੱਥੇ ਹੀ ਦਿਖਦੀ ਆ।
ਉਸਤਾਦ।
ਹਾਂ।
ਆ ਗੱਡੀ ਤੇ ਨੱਡੀ ਪੈਸੇ ਨਾਲ ਚੱਲਦੀ ਆ, ਮੈਨੂੰ ਤੇ ਡਰ ਲੱਗੀ ਜਾਂਦਾ ਕਿਤੇ ਭਾਬੀ ਤਿਲਕੀ ਨਾ ਜਾਵੇ।
ਮਨਾਲੀ ਆ, ਮੈਂ ਇਹ ਜਿਹਾ ਕੀ ਕਰਾਂ ਯਾਰ, ਨਿੰਮੀ ਜੀ ਦੇ ਨਾਲ ਮੰਨ ਜੇ।
ਉਹ ਨਹੀਂ ਮੰਨਦੀ ਬਾਈ, ਜਮਾ ਹੀ ਨਹੀਂ ਮੰਨਦੀ।
ਕਿਉਂ?
ਯਾਰ ਇੱਕ ਤਾਂ ਨਾ ਆਪਣੀਆਂ ਪਹਿਲੀ ਸ਼ਕਲਾਂ ਖੁਰਦੜੀਆਂ ਜੀਆਂ ਨੇ, ਰਹਿੰਦੀ ਖੁੰਦੀਆਂ ਮੱਥੇ 'ਚੋਂ ਨਾ ਤਿਉੜੀ ਖੋਲ ਕੇ ਰੱਖਿਆ ਕਰ, ਅਗਲੀ ਨੂੰ ਲੱਗਦਾ ਲੁੱਟ ਖੋਹ ਜੀ ਵਾਲੇ ਆ ਗਏ।
ਉਹ ਤੂੰ ਰਹਿਣ ਦੇ ਯਾਰ, ਐਡਾ ਤਾਂ ਯੰਕਾ ਬਾਈ। ਲੈ ਬਾਈ ਪਕੌੜੇ ਖਾ।
ਨਹੀਂ।
ਉਹ ਕਿਵੇਂ ਆ?
ਕਿਉਂ ਬਾਈ ਬਣੇ ਇੱਕ ਮੇਰੇ ਗਏ ਤੇ ਇੱਕ।
ਬਾਈ ਬਾਈ ਆ ਗਈ ਭਾਬੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬਾਈ, ਆਹ ਫੜ ਲੈਚੀਆਂ ਤੇ ਆਹ ਫੜ ਸੰਤਰੇ ਵਾਲੀ ਗੋਲੀ। ਕੁੜੀ ਨਾ ਪਜ਼ਲ ਜੀ ਕਰਦੀ ਵੀ ਫਰੈਗਰੈਂਸਾਂ ਆਈ ਕਿੱਧਰੋਂ ਜਾਂਦੀਆਂ।
ਉਹੀ ਨਾ ਮਰਾ ਦੀ ਯਾਰ।
ਦੇਖ ਸਾਲਾ ਕਿੱਦਾਂ ਦਮੇ ਦੇ ਮਰੀਜਾਂ ਵਾਂਗੂ ਸਪਰੇਹਾਂ ਮਾਰੀ ਜਾਂਦਾ। ਇਹ ਸਾਲਾ ਤੱਤਾ ਲੱਗਦਾ ਕਰੂ ਕੁਛ।
ਆਦੇ ਤਾਂ ਸਾਲੇ ਦੇ ਲਫੇੜੇ ਪੈਣਗੇ।
ਕੀ ਚਾਹੀਦਾ?
ਤੂੰ।
ਮੈਂ ਤੈਨੂੰ ਕਿੰਨੀ ਵਾਰੀ ਕਿਹਾ।
ਸੇਮ, ਮੈਂ ਵੀ ਤੈਨੂੰ ਕਿੰਨੀ ਵਾਰ ਕਿਹਾ।
ਪਿਆਰ ਧੱਕੇ ਨਾਲ ਨਹੀਂ ਹੁੰਦਾ।
ਹੋਰ ਕਿਵੇਂ ਹੁੰਦਾ? ਤੁਸੀਂ ਦੱਸ ਦਿਓ, ਉਵੇਂ ਹੀ ਕਰ ਲਾਂਗੇ।
ਪਿਆਰ ਰੂਹਾਂ ਦਾ ਮੇਲ ਹੁੰਦਾ।
ਕਿਹੜੀ ਰੂਹ? ਜਿਹੜੀ ਉਹ ਗੈਰੇਜ ਵਾਲੇ ਨੇ ਦਿੱਤੀ ਹੋਈ ਆ?
ਹਾਂ, ਮੈਂ ਚੀਕੇ ਨੂੰ ਪਿਆਰ ਕਰਦੀ ਆ।
ਚੀਕਾ ਭੈਣ।
ਲੱਗਦਾ ਖਿੜ ਗਈ ਫਰੈਗਰੈਂਸ ਭਰਾ।
ਦੇਖ, ਮੈਂ ਤੈਨੂੰ ਪਿਆਰ ਕਰਦਾ, ਤਾਂ ਕਰਕੇ ਨਾ ਉਹ ਚੀਕੇ ਨੂੰ ਕੁਝ ਨਹੀਂ ਕਹਿੰਦਾ। ਜਿੱਦਣ ਮੇਰਾ ਦਿਮਾਗ ਖਰਾਬ ਹੋ ਗਿਆ ਨਾ, ਉਹਨੂੰ ਗੋਲ ਗੱਪਾਂ 'ਚ ਪਾ ਕੇ ਖਵਾ ਦੂੰ ਸਾਲੇ ਦਾ, ਤੈਨੂੰ ਪਤਾ ਵੀ ਨਹੀਂ ਲੱਗਣਾ।
ਜੇ ਚੀਕੇ ਨੂੰ ਹੱਥ ਲਾਇਆ ਨਾ ਤਾਂ ਹਿਸਾਬ ਲਾ ਲਈ।
ਤਾਂ ਗੱਲ ਸੁਣ ਮੇਰੀ, ਕੱਲ ਨੂੰ ਮੈਨੂੰ ਜਵਾਬ ਚਾਹੀਦਾ ਤੇਰਾ, ਉਹ ਵੀ ਹਾਂ ਚ, ਨਹੀਂ ਤਾਂ ਤੇਰੇ ਚੀਕੇ ਦਾ ਨਾ ਕੁਛ ਨਹੀਂ ਪਤਾ ਲੱਗਣਾ।
ਪੁੱਤ, ਪਤਾ ਤਾਂ ਤੇਰਾ ਵੀ ਨਹੀਂ ਲੱਗਣਾ ਕਦ ਟੀਟੇ ਨੇ ਤੇਰੇ ਗੰਗਾ ਫੁੱਲ ਪਾ ਤੇ।
ਕਿੱਥੇ ਸੀ ਓਏ?
ਇੱਥੇ ਹੀ ਸੀ।
ਤੈਨੂੰ ਕਿੰਨੇ ਵਾਰੀ ਕਿਹਾ ਲੋਫਰ ਜਿਹਦਾ ਖਹਿੜਾ ਛੱਡ ਦੇ, ਪੜ੍ਹਾਈ ਵੱਲ ਧਿਆਨ ਦੇ ਲਾ।
ਤੂੰ ਆਪਣੇ ਕੰਮ ਨਾਲ ਮਤਲਬ ਰੱਖ। ਮੇਰਾ ਜਿੱਥੇ ਜਿਵੇਂ ਜਿਹਦੇ ਨਾਲ ਜਾਣ ਦਾ ਮਨ ਹੋਊਗਾ ਮੈਂ ਜਾਊਂਗਾ। ਨਾਲੇ ਤੂੰ ਕੌਣ ਹੁੰਦਾ ਮੈਨੂੰ ਰੋਕਣ ਵਾਲਾ?
ਵੱਡੇ ਭਰਾ ਨਾਲ ਐ ਗੱਲ ਕਰੀਦੀ ਹੈ?
ਉਹੀ ਵੱਡਾ ਭਰਾ ਜਿਹਦੇ ਕਰਕੇ ਮੇਰੇ ਮਾਪਿਓ ਮਰੇ ਆ।
ਦੇਖ, ਤੈਨੂੰ ਮੈਂ ਇਹੀ ਸਮਝਾ ਰਿਹਾ, ਪਹਿਲਾਂ ਸਾਰੀ ਉਮਰ ਉਹਨਾਂ ਦੀ ਮੈਂ ਨਹੀਂ ਸੁਣੀ ਤੇ ਹੁਣ ਤੂੰ ਨਹੀਂ ਸੁਣ ਰਿਹਾ। ਉਹ ਪੜ੍ਹ ਲਿਖ ਕੇ ਕੁਝ ਬਣ ਜਾ, ਆਪਣਾ ਆਪ ਵੇਚ ਕੇ ਤੈਨੂੰ ਪੜ੍ਹਾਉਂਗਾ। ਨੌਕਰੀ ਲੱਗ ਜਾ ਤੇ ਨਿਕਲ ਇਸ ਗੰਦਗੀ ਚੋਂ।
ਤੂੰ ਇਹੋ ਜਿਹੀਆਂ ਗੱਲਾਂ ਕਰਦਾ ਚੰਗਾ ਨਹੀਂ ਲੱਗਦਾ। ਖਿਝ ਆਉਂਦੀ ਆ ਮੈਨੂੰ ਤੇਰੇ ਤੋਂ ਤੇ ਤੇਰੇ ਇਹਨਾਂ ਭਾਸ਼ਣਾਂ ਤੋਂ।
ਬਾਈ ਕੀ ਵੇਨੇ ਹੋ?
ਸੁਪਨਾ Babbar ਬਣਨ ਦਾ।
ਜੀਜਾ ਜੀ, ਮਾਲ ਫੜਿਆ ਗਿਆ ਜੀ।
ਕਿੱਡੀ ਕੁ ਗੱਲ ਹੋ ਗਈ? ਸਾਡਾ ਕੰਮ ਆ ਮਾਲ ਸਪਲਾਈ ਕਰਨਾ ਤੇ ਪੁਲਿਸ ਦਾ ਕੰਮ ਆ ਫੜਨਾ। ਕੋਈ ਚੱਕਰ ਨਹੀਂ।
ਬਾਈ, ਜਿਹੜਾ ਮਾਲ ਫੜਿਆ ਗਿਆ ਉਹ ਕਰੋੜ ਦਾ ਸੀ।
ਮੇਰੇ ਸਾਲਿਆ।
ਹਾਂਜੀ ਜੀਜਾ ਜੀ।
ਉਹ ਤੇਰੀ। ਤੈਨੂੰ ਪਤਾ ਕਰੋੜ ਰੁਪਇਆ ਕਿੰਨਾ ਹੁੰਦਾ? ਕੱਲਾ ਬੰਦਾ ਗਿਣਨ ਬੈਠੇ ਨਾ ਤੇ ਮੂੰਹ ਦਾ ਥੁੱਕ ਸੁੱਕ ਜਾਂਦਾ। ਥਾਣੇ ਫੋਨ ਕਰੋ, ਪੈਸਾ ਪੂਸਾ ਦੇ ਕੇ ਨਿਬੇੜੋ, ਮੈਨੂੰ ਮਾਲ ਵਾਪਸ ਚਾਹੀਦਾ।
ਜੀ ਹੁਣੇ ਕਰਦਾ ਬਾਈ।
ਇਹਨੂੰ ਕੀ ਹੋਇਆ?
ਬਾਈ ਪਿਆਰ।
ਫਿਰ ਚੱਕ ਲੋ ਕੁੜੀ ਨੂੰ।
ਚੱਕ ਨਹੀਂ ਸਕਦੇ ਬਾਈ, ਸੱਚਾ ਪਿਆਰ ਕਰੀ ਬੈਠਾ।
ਉਹ ਕਾਹਦਾ ਸੱਚਾ ਪਿਆਰ? ਕੰਮ ਤਾਂ ਇੱਕ ਹੀ ਕਰਨਾ ਹੁੰਦਾ, ਕਰਕੇ ਠੰਡਾ ਹੋਵੇ।
ਬਾਈ, ਮਾਲ ਤਾਂ ਪੁਲਿਸ ਨੇ ਸਾੜਤਾ।
ਮਨਾਲੀਆ, ਮੈਂ ਉਹਨੂੰ ਕਿਵੇਂ ਸਮਝਾਵਾਂ ਯਾਰ, ਮੈਂ ਉਹਨੂੰ ਬਹੁਤ ਪਿਆਰ ਕਰਦਾ ਯਾਰ।
ਬਾਈ ਦੇਖ, ਇੱਕ ਤਾਂ ਹੁੰਦੀ ਆ ਫੱਦੂ ਜੀ ਆਸ਼ਕੀ, ਜੋ ਅੱਜ ਕੱਲ ਦੀ ਮੰਡੀਰ ਕਰਦੀ ਆ, ਉਹੀ ਬਲੇਡ ਮਾਰ ਕੇ ਬਾਹਾਂ ਦੀ ਫੋਟੋ ਭੇਜਤੀ। ਪਰ ਬਾਈ ਆਪਾਂ ਐਵੇਂ ਨਹੀਂ ਕਰਨਾ।
ਅੱਛਾ।
ਮੈਂ ਤਾਂ ਕਹਿਣਾ ਜਿਵੇਂ ਬਲੇਡ ਮਾਰ ਕੇ ਭੇਜਦੇ ਆ ਨਾ, ਤੁਸੀਂ ਗੁੱਟ ਲੈ ਜਾਓ ਵੱਢ ਕੇ ਦੋਹੇ।
ਹਾਂ ਚੱਲ ਸਾਲਿਆ, ਮੈਂ ਗੁੱਟ ਵੱਢੂ, ਹੱਦ ਹੋ ਗਈ ਯਾਰ।
ਚੱਲ ਬਾਈ ਠੀਕ ਆ ਫਿਰ, ਤੁਹਾਡੀ ਮਰਜ਼ੀ, ਮਾਰ ਲਓ ਬਲੇਡ। ਹਾਂ ਜੇ ਬਲੇਡ ਮਾਰਨੇ ਆ ਭੂੰਡ ਆਸ਼ਕਾਂ ਤੋਂ ਲੈਵਲ ਚੱਕ ਲਓ ਫਿਰ। ਲੋਕ ਇੱਕ ਬਾਂਹ ਤੇ ਮਾਰਦੇ ਆ, ਤੁਸੀਂ ਦੋਹਾਂ ਤੇ ਮਾਰ ਲਓ।
ਮੰਨ ਜੂ?
ਲੈ ਲੈ ਲੈ, ਭਰਜਾਈ ਤਾਂ ਉਹ ਲੜਦੀ ਯਾਰ।
ਅੱਛਾ ਯਾਰ, ਭਰਜਾਈ ਨਹੀਂ ਯਾਰ, ਮੈਨੂੰ ਸੰਗ ਜੀ ਲੱਗਦੀ ਹੈ ਯਾਰ।
ਲੈ
ਪਰ ਕਰਨਾ ਪੈਣਾ ਕੁਛ।
ਬਿਲਕੁਲ ਜੀ।